ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਪਿੰਡ ਢੋਟੀਆਂ ਪਹੁੰਚ ਚੁੱਕੇ ਜੀ ਆਪਾਂ। ਦੇਖੋ ਅੱਜ ਵੀ ਬਾਈ ਉਹ 5-6 ਲੱਖ ਪਸ਼ੂ ਸੇਲ ਆ, ਨਾਲ ਇੱਕ ਗਾਂ ਵੀ ਹੈਗੀ ਹੈ ਜੀ ਤੇ ਬਿਲਕੁਲ ਰੇਟ ਜਾਇਜ਼ ਹੀ ਹੋਊਗਾ। ਬਾਈ ਉਹਨੇ ਮਾਲਵੇ ਤੋਂ ਮਈਆਂ ਵੀ ਲੈ ਕੇ ਆਉਂਦੇ ਆ, ਚਲੋ ਲੋਕਲ ਵੀ ਹੁੰਦੀ ਆ। ਤੇ ਬਾਕੀ ਆਪਾਂ ਬਾਈ ਹੋਣੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਆ?
ਬਾਈ ਜੀ ਹੋਰ ਸੁਣਾਓ ਜੀ।
ਚੜ੍ਹਦੀ ਕਲਾ, ਠੀਕ ਠਾਕ।
ਵਧੀਆ ਜੀ।
ਉਹ Sandeep dairy farming channel ਵੇਖਦੇ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਨਾਲੇ ਬਹੁਤ ਬਹੁਤ ਵਧਾਈ।
ਹਾਂਜੀ ਹਾਂਜੀ,
ਦੋ ਜਰਨੈਲ ਮੋਰਚਾ ਮਾਰਿਆ ਸਿੱਖ ਪੰਥ ਦੇ ਨੇ।
ਬਿਲਕੁਲ ਤੁਹਾਡੇ ਲਾਗੇ।
ਹਾਂਜੀ, ਬਸ ਬਸ, ਨਹੀਂ ਆਪਣਾ ਵੀ ਜ਼ੋਰ ਉਧਰ ਹੀ ਲੱਗਾ ਸੀ।
ਹਨਾ ਜੀ। ਹਾਂਜੀ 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 ਹਾਂਜੀ।
ਵੀਡੀਓ ਵੀ ਥੋੜੀ ਜਿਹੀ ਲੇਟ ਹੋ ਗਈ ਆ। ਸਾਰੇ ਵੀਰਾਂ ਭਰਾਵਾਂ ਨੇ ਬੜੀ ਕੀ ਇਹਨਾਂ ਦੇ ਹਮਲਾ ਮਾਰਿਆ ਤੇ ਸਾਰੇ ਵੀਰਾਂ ਭਰਾਵਾਂ ਨੂੰ ਵਧਾਈ ਇਸ ਚੀਜ਼ ਦੀ।
ਨਹੀਂ ਨਹੀਂ, ਬੜਾ ਬੜਾ ਵਧੀਆ ਹੋਇਆ ਜੀ। ਚਲੋ ਚਲੋ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ ਹਾਂਜੀ,
ਚਲੋ ਹੋਰ ਕਿਵੇਂ ਸੁਣਾਓ, ਕੰਮ ਕੰਮ ਤੇ ਚੱਲਦਾ?
ਬੜਾ ਵਧੀਆ। ਬਸ ਉਹ ਉਧਰ ਹੀ ਰੁੱਝੇ ਰਿਹਾ ਪਹਿਲਾਂ ਤੇ ਵੀਡੀਓ ਵੀ ਘੱਟ ਹੀ ਪਈ, ਡੰਗਰ ਵੀ ਨੀ ਫੜੇ ਫੁੜੇ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਆਈ ਚੱਲੀ ਜਾਂਦਾ ਜੀ।
ਬਾਕੀ ਹੈਗੀਆਂ ਛੇ ਤੇ ਉਹ ਫਿਰ ਤੁਹਾਡਾ ਟਾਈਮ ਨਾ ਲੱਗਾ ਕੱਲ ਪਰਸੋਂ, ਚਾਰ ਕੁ ਰਹਿ ਗਈਆਂ ਫਿਰ ਮੈਂ ਚਲੋ ਆਪਣੇ ਕੋਲ ਵੀਰੇ ਤਿੰਨ ਮੱਝਾਂ ਵਾ ਤੇ ਇੱਕ ਗਾਂ ਵਾ।
ਚਲੋ ਅੱਜ ਬਾਈ ਜੀ ਫਿਰ ਕਿੰਨੀਆਂ?
ਹਾਂਜੀ, ਇੱਕ ਉਹ ਝੋਟੀ ਹਰਿਆਣੇ ਦੀ, ਉਹ ਕੱਚੀ, ਉਹ ਬਾਅਦ ਚ ਪਾਵਾਂਗੇ ਵੀਡੀਓ।
ਠੀਕ ਹੈ ਠੀਕ ਹੈ। ਚਲੋ ਆ ਜਾਓ ਵੀਰੇ, ਗਾਂ ਤੋਂ ਸ਼ੁਰੂ ਕਰੀਏ।
ਹਾਂਜੀ, ਗਾਂ ਦੀ ਸੂਈ ਹੈ ਵੀਰੇ, ਆਹ ਮਗਰ ਵੱਛੀ ਆ।
ਗੱਭਣ ਹੈ ਜੀ? ਹਾਂਜੀ, ਵੱਛੀ ਆ ਗਈ।
ਹਾਂਜੀ, ਕੋਈ ਮਤਲਬ ਚੌਂ ਦਿਨਾਂ ਵਾਲੇ, ਪੰਜਾਂ ਦਿਨਾਂ ਵਾਲੇ ਬੌਲਿਓਂ ਬਾਹਰ ਆ ਗਈ ਆ।
ਠੀਕ ਹੈ। ਦੁੱਧ ਕਿੰਨਾ ਸਹੀ?
ਤੇ ਦੂਜਾ ਸੂਆ ਆਪਣਾ ਸੰਦੀਪ ਵੀਰੇ ਸੂਈ ਆ।
ਦੂਜਾ ਸੂਆ,
ਦੁੱਧ ਇਸ ਵੇਲੇ ਪ੍ਰੋਪਰ ਜਿਹੜਾ 15 16 ਦੇ ਵਿੱਚ, 15 16 ਦੇ ਵਿੱਚ।
15 16 ਦਾ। ਠੀਕ ਹੈ।
ਹਾਂਜੀ ਹਾਂਜੀ,
ਤੇ ਖੋਲੀ ਵੀਰੇ ਮੈਂ ਲਓ। ਥਾਂ ਤੁਸੀਂ ਥਾਂ ਤੋਂ ਵਧੀਆ ਬਣਾ ਲੈਂਦੀ ਜੀ।
ਮੈਂ ਨਾ ਬਹੁਤ ਵਧੀਆ ਜੀ, ਥਣ ਬਹੁਤ ਸੋਹਣਾ ਕਰਦੀ ਆ।
ਤੋਰ ਤੋਰ ਇਹਦੇ ਲੰਮੀ ਆ ਲੈ, ਜੇ ਧੁੱਪ ਧੁੱਪ ਹੈ ਨਹੀਂ ਆਦਾ।
ਉਧਰ ਨੂੰ ਲਾਈ ਗੇਟ ਆ। ਹਾਂਜੀ,
ਠੀਕ ਹੈ, ਬਸ ਠੀਕ ਹੈ। ਤੋਰ ਲਓ। ਆ ਜਾਓ ਜੀ, ਆ ਜਾਓ, ਆ ਜਾਓ। ਚੁਆਈ ਆ ਜਿਹੜਾ ਵਧੀਆ।
ਐ ਪੋਲੀ ਵੀਰ, ਕੋਈ ਭੂਰ ਛਟਾ ਨਹੀਂ ਆ, ਕੋਈ ਥਣ ਦੇ ਬਾਅਦ ਘੱਟ ਨਹੀਂ ਆ।
ਠੀਕ ਆ,
ਮਗਲੇ ਨਾਲ ਮਗਰਲਾ, ਗਾਲੇ ਨਾਲ ਗਾਲਲਾ ਥਣ ਬਰਾਬਰ ਆ ਤੇ ਮਤਲਬ ਆ ਭੂਰ ਛਟਾ ਵੀ ਕੋਈ ਨਹੀਂ ਆ, ਬਿਲਕੁਲ ਓਕੇ ਆ।
ਬਿਲਕੁਲ ਬਿਲਕੁਲ। ਬਸ ਠੀਕ ਹੈ।
ਹਾਂਜੀ, ਭਾਅ ਬਿਲਕੁਲ ਜਾਇਜ਼ ਰੱਖਣਾ ਆਪਾਂ।
ਜੈ ਜੀ ਰੱਖੀ ਕਿਵੇਂ? ਬਿਲਕੁਲ ਕੰਮ ਚੱਲੀ ਜਾਵੇ।
ਮੈਂ ਨਾ ਕੋਈ 55 ਨਹੀਂ, ਕੋਈ 50 ਨਹੀਂ, 48,000 ਚੋਂ 500 ਰੁਪਏ ਛੱਡ ਦਾਂਗੇ।
ਹਾਂਜੀ, ਚਲੋ 47.5 ਦੀ।
ਹਾਂਜੀ,
ਬਸ ਠੀਕ ਹੈ। ਤੇ ਆਹ ਹੈ ਜੀ
ਇਹ ਵੀਰ ਪਹਿਲਾ ਸੂਆ ਝੋਟੀ ਆ, ਠੀਕ ਹੈ ਜੀ।
ਪਹਿਲਾ ਸੂਆ।
ਹਾਂਜੀ, ਕਿਉਂਕਿ ਆਹ ਮਗਰ ਕੱਟੀ ਇਹਦੇ, ਠੀਕ ਆ, ਕੋਈ 10 ਦਿਨਾਂ ਦੀ ਕੱਟੀ ਆ।
ਹਾਂਜੀ, ਨੀਲੀ ਨੀਲੀ ਆ ਗਿਆ, ਦਿਖਾਓ।
ਇਹ ਸਰਕਾਰੀ ਸੀਮਨ ਦੀ ਕੱਟੀ ਆ, ਨੀਲੀ ਦੀ ਕੱਟੀ ਆ।
ਅੱਛਾ ਲਓ ਜੀ, ਕਿੰਨਾ ਦੁੱਧ ਬਾਜੀ ਸਹੀ?
ਹਾਂਜੀ, ਤੇ ਵਿਰਲ ਵਿਰਲ ਬਹੁਤ ਸੋਹਣਾ ਥਣਾ ਜੀ। ਐ ਵੇਲੇ ਵੀਰ 8 ਤੋਂ ਲੈ ਕੇ ਤੇ 9 ਦੇ ਵਿੱਚ ਆ, 8.5 9, 8.5 9।
8 ਤੋਂ ਲੈ ਕੇ ਇੰਨਾ ਦੁੱਧ ਹੈਗਾ।
ਹਾਂਜੀ, ਐ ਵੇਲੇ ਇੰਨਾ ਹੈਗਾ
ਇਹ ਵੀ ਖੋਲੋ। ਲਓ ਜੀ, ਪਹਿਲਾ ਸੂਆ ਝੋਟੀ ਆ, 8 ਦੇ ਲੱਗ ਜਾਂ 9 ਦੇ ਵਿਚਕਾਰ ਦੁੱਧ ਹੈਗਾ ਤੇ ਕੱਟੀ ਪਿੱਛੇ ਨੀਲੀ ਆ ਗਈ ਆ।
ਦੁੱਧ ਸੰਦੀਪ ਵੀਰ 10 ਤੋਂ ਬਾਹਰ ਦਊਗੀ।
ਬਿਲਕੁਲ
ਹਾਂਜੀ,
ਠੀਕ ਆ। ਇਹ ਵੀ ਤੋਰੋ ਜੀ। ਇਹ ਬਾਈ ਜੀ ਲੋਕਲ ਲਈ ਆ ਇਹ?
ਇਹ ਲੋਕਲ ਹੈ ਜੀ।
ਇਹ ਲੋਕਲ ਲਈ ਹੈ। ਆਹ ਦੇਖੋ ਜੀ, ਰਹਿਣ ਦੇ, ਰੁਕ। ਅੱਛਾ ਠੀਕ ਹੈ। ਹੋਰ ਆ ਉਹ ਜਵਾਬ ਸਮਾਂ ਬਿਲਕੁਲ ਵਧੀਆ ਹੈ ਜੀ।
ਹਾਂਜੀ ਹਾਂਜੀ, ਇਹਨਾਂ ਡਰਦੀ ਜਾਂਦੀ ਥੋੜੀ
ਬਸ ਠੀਕ ਹੈ। ਲਿਆ ਲਿਆ
ਇਹਨਾਂ ਘਰੋਂ ਵੀ ਕੱਢੀ ਗਏ ਨੇ, ਡਰਦੀ ਜਾਂਦੀ ਹੈ।
ਹੂੰ ਹੂੰ ਬਸ ਲਿਆਓ ਜੀ।
ਬੰਦ ਬੰਦ। ਬਾਈ ਜੀ, ਫਿਰ ਇਹਦੀ ਕੀਮਤ?
ਇਹਦੀ ਕੀਮਤ ਵੀਰੇ ਭਾਵੇਂ ਲੋਕੀ ਲੱਖ ਲੱਖ ਹੀ ਕਰੀ ਜਾਂਦੇ ਆ, ਠੀਕ ਹੈ ਨਾ, ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਵੇਚਣ ਵਾਲਾ ਕੰਮ ਕਰਨਾ।
ਛੋੜ ਹੀ ਕਰੇ ਬਾਹਰ।
ਛੋੜ ਹੀ ਕਰਨੀ ਹੈ ਇਹਦਾ 78,000 ਦੇ ਵਿੱਚੋਂ 500 ਰੁਪਏ ਮੰਨ ਕੇ 77.5।
77.5 ਦੀ। ਬਾਕੀ ਚਲੋ, ਬਾਕੀ ਹੋਰ ਮੌਕੇ ਤੇ ਹੋ ਜਾਊਗਾ ਕੋਈ ਨਹੀਂ।
ਹਾਂਜੀ।
ਆਹ ਜੀ।
ਇਹ ਸੰਦੀਪ ਵੀਰ ਕੋਈ ਤੀਜਾ ਲਾ ਲੇ, ਕੋਈ ਦੂਜਾ ਲਾ ਲੇ, ਠੀਕ ਹੈ ਜੀ।
ਠੀਕ ਆ।
ਸੂਈ ਸਵਾਈ ਆ, ਆ ਮਗਰੇ ਦੇ ਕੱਟਾ, ਕੋਈ 15 ਦਾ ਲਾ ਲੇ, ਕੋਈ 20 ਦਾ ਲਾ ਲੇ, ਠੀਕ ਹੈ ਜੀ।
ਆ ਦਿਖਾ ਤਾ ਹਾਂ।
ਤੇ ਇੱਕ ਥਣ ਭਰ ਰੱਖਦੀ ਆ ਤੇ ਚਵਾਈ ਚੁਈ ਬਿਲਕੁਲ ਬਰਾਬਰ ਐ ਵਧੀਆ।
ਅੱਛਾ, ਐ ਪੋਲੀ ਹੈ ਜੀ।
ਹਾਂਜੀ ਹਾਂਜੀ, ਪੋਲੀ ਬਹੁਤ ਜ਼ਿਆਦੀ ਆ।
ਹਾਂ, ਦੁੱਧ ਕਿੰਨਾ ਸੀ?
ਇਹ ਨਾ ਕਿ ਮਤਲਬ ਥਣ ਦਾ ਕਰਕੇ ਆਖੇ, ਦੁੱਧ ਵੀਰੇ 10 ਤੋਂ ਪਲੱਸ ਆ, 10 11 ਦੇ ਵਿੱਚ ਦੁੱਧ ਆ।
10 ਤੋਂ ਪਲੱਸ ਜੀ। ਇਹ ਵੀ ਖੋਲੋ ਜੀ ਫਿਰ।
ਹਾਂਜੀ, ਖੋਲ।
ਇਹ ਤੇ ਮਾੜਾ ਨਾੜਾ ਨੂੜਾ ਵਿਖਾਇਆ ਚੰਗੀ ਤਰ੍ਹਾਂ, ਮਾੜਾ ਬਾਹਰ ਨੂੰ ਕੱਢ ਲਓ।
ਇਹਦੇ ਚੱਡਾ ਹੀ ਸਾਰਾ ਨਾੜਾਂ ਨਾਲ ਭਰਿਆ ਪਿਆ ਵੇ।
ਬਿਲਕੁਲ ਬਿਲਕੁਲ ਜੀ।
ਮੱਝ ਦੁੱਧ ਵਾਲੀ ਆ, ਕਿਤੇ ਗਰਮੀ ਕਰਕੇ ਜਿਹੜਾ ਟਾਈਮ ਦੇ ਵਿੱਚ ਇੰਨਾ ਦੁੱਧ ਦੇਣਾ ਵੀ ਬੜੀ ਤਗੜੀ ਗੱਲ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਚੰਗੀ ਭਾਰੀ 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 ਮੱਝ ਹੈ ਜੀ।
ਹਾਂਜੀ
ਆ ਨਾੜਾ ਨੂੜਾ ਚੰਗੀ ਆ। ਇਹ ਵੀ ਖੋਲ ਲਓ। ਲਓ ਜੀ, ਵੇਖੋ ਬਸ ਉਹ ਇੱਧਰ ਖੋਲੋ। ਠੀਕ ਆ ਜਾਓ, ਹੁਣ ਦਿਖਾ ਨਾੜਾ ਨੂੜਾ। ਠੀਕ, ਦਵਾਈ ਟਾਈਮ ਬਸ ਹੋਇਆ ਮੇਰੇ ਨਾ ਜੀ।
ਹਾਂਜੀ ਹਾਂਜੀ।
ਬਿਲਕੁਲ ਬੰਦ ਹੋ ਜੀ। ਹਾਂਜੀ,
ਸੰਦੀਪ ਵੀਰ, ਮੁੱਲ ਇਹਦਾ ਵੀ 78 ਚੋਂ 500 ਰੁਪਏ ਮਾਨ ਕਰਾਂਗੇ।
ਚਲੋ 70.5 ਦੀ ਆ ਜਾਓ।
ਹਾਂਜੀ।
ਇਹ ਗੱਭਣ ਸੂਈ ਜੀ?
ਨਹੀਂ ਸੰਦੀਪ ਵੀਰ, ਨੀਲੀ ਰਾਵੀ ਦੇ ਵਿੱਚ ਹੈ, ਉੱਚੇ ਬੱਚੇ ਆ, ਮਗਰ ਨੀਲੀ ਦੀ ਕੱਟੀ ਆ। ਕੋਈ ਚੌਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ, ਕੋਈ ਪੰਜਾਂ ਦੀ ਲਾ ਲੇ, ਆਪਣੀ ਸਮਝ ਲਾ ਲੇ।
ਬਸ ਠੀਕ ਹੈ। ਆ ਕੋਈ ਪੰਜਾ ਜਿਹੜਾ ਮਰਜ਼ੀ ਲਾ ਲਓ। ਦੁੱਧ ਕਿੰਨਾ ਜੀ?
ਦੁੱਧ ਵੀਰ 5.5 6 ਲੀਟਰ ਦੁੱਧ ਦੇ ਥੱਲੇ।
5.5 6।
ਹਾਂਜੀ ਹਾਂਜੀ, ਦੁੱਧ 8 ਲੀਟਰ ਹੀ, ਇੱਕ ਤੇ ਗਰਮੀ ਦਾ ਕਰਕੇ ਇਹਦੇ ਪੱਠਾ ਪੁੱਠਾ ਘਟ ਚੁੱਕਿਆ ਮੇਰੇ ਕੋਲ ਆ ਕੇ।
ਇਹ ਵੀ ਖੋਲੋ ਜੀ ਫਿਰ।
ਹਾਂਜੀ, ਤੇ ਦੁੱਧ ਦੇ ਥੱਲੇ ਇੰਨਾ ਕੀ ਰਹਿ ਗਿਆ ਇਕੱਲਾ।
ਬਸ ਠੀਕ ਹੈ। ਇਹ ਵੀ ਦੇਖੋ ਜੀ, ਮੁੱਲ ਵੀ ਜਾਇਜ਼ ਹੀ ਹੋਣਾ ਜੀ ਇਹਦਾ।
ਭਾਅ ਬਿਲਕੁਲ ਜਾਇਜ਼ ਹੀ ਇਹਦੇ ਤੇ ਗਿਫਟ ਹੀ ਆ ਸਾਰਿਆਂ ਦਾ।
ਹਾਂ, ਆ ਗਿਫਟ ਦਾ ਕੰਮ ਹੀ ਬਣਿਆ ਪਿਆ। ਬਸ ਆ ਜਾਓ, ਲਿਆਓ ਜੀ, ਲਿਆਓ। ਬਸ ਆਹੀ ਹੈ ਜੀ, ਬਸ ਲਾਸਟ ਤੇ।
ਹਾਂਜੀ, ਬਸ ਲਾਸਟ ਹੀ।
ਤੇ ਬਾਜੀ ਫਿਰ ਇਹਦੀ ਕੀਮਤ?
ਇਹਦੀ ਸੰਦੀਪ ਵੀਰ ਮੁੱਲ ਜੋ ਮਰਜ਼ੀ ਕਰੀ ਜਾਈਏ, ਇਹਦਾ 45,000 ਚੋਂ 500 ਰੁਪਏ ਛੱਡ ਸਾਡੇ 44।
44.5 ਜੀ। ਚਲੋ ਦੇਖੋ, ਚਾਰ ਪਸ਼ੂ ਬਾਈਆਂ ਕੋਲ ਜੀ, ਪਰ ਮੇਰੇ ਵੀਰ ਇੱਥੇ ਆ ਕੇ ਚੁਆਈ ਕਰਕੇ ਲੈ ਕੇ ਜਾਇਆ ਜੀ। ਅੱਜ ਪਾਸ ਕਰਾਣਾ ਬਾਈ ਜੀ।
ਹਾਂਜੀ ਹਾਂਜੀ, ਤਸੱਲੀ ਕਰੋ ਆਪਦੀ।
ਹਾਂ ਬਿਲਕੁਲ ਜੀ।
ਤੇ ਨੰਬਰ ਆਪਣਾ 73475 70164, 81469 53927।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।